ਪੰਥ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਪੇਸ਼ ਹੋਣ ਤੋਂ ਬਾਅਦ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਲਈ ਮੁਸ਼ਕਲ ਵਾਲਾ ਸਮਾਂ ਪੈਦਾ ਹੋ ਗਿਆ ਹੈ। ਜਿੱਥੇ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਦੀਆਂ ਖਬਰਾਂ ਆ ਰਹੀਆਂ ਹਨ, ਉੱਥੇ ਹੀ ਵਿਧਾਨ ਸਭਾ ਹਲਕਾ ਜੀਰਾ ਦੇ ਕਸਬਾ ਮੱਖੂ ਵਿਖੇ ਵੀ ਨੌਜਵਾਨਾਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਜਥੇਦਾਰ ਗੁਰਬਚਨ ਸਿੰਘ, ਹਿੰਮਤ ਸਿੰਘ ਸਮੇਤ ਸੈਣੀ ਆਦਿ ਦੇ ਵਿਰੋਧ ਵਿੱਚ ਪੁਤਲੇ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਨੌਜਵਾਨ ਆਗੂ ਰਮਨਦੀਪ ਸਿੰਘ ਭਾਊ ਨੇ ਸਾਡੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਸਰਕਾਰ ਜਲਦੀ ਤੋਂ ਜਲਦੀ ਦੋਸ਼ੀਆਂ ਖਿਲਾਫ ਪਰਚੇ ਦਰਜ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਸਰਕਾਰ ਦੇ ਪੁਤਲੇ ਵੀ ਫੂਕੇ ਜਾਣਗੇ। ਇਸ ਮੌਕੇ ਰਮਨਦੀਪ ਸਿੰਘ ਭਾਊ, ਹਰਪਾਲ ਸਿੰਘ ਮੱਖੂ, ਪ੍ਰਗਟ ਸਿੰਘ ਛੀਹਾਂ ਪਾੜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹਰਜੀਤ ਸਿੰਘ ਨਿਆਮੀਵਾਲਾ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਲਖਵਿੰਦਰ ਸਿੰਘ ਨੌਜਵਾਨ ਆਗੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਨਿਰਮਲ ਸਿੰਘ ਗੱਟਾ ਬਾਦਸ਼ਾਹ ਏਕ ਨੂਰ ਖਾਲਸਾ ਫੌਜ, ਗੁਰਸੇਵਕ ਸਿੰਘ ਗੱਟਾ ਬਾਦਸ਼ਾਹ ਆਦਿ ਆਗੂ ਹਾਜ਼ਰ ਸਨ। ਜਿਹੜੇ ਤੁਸੀਂ ਅੱਜ ਇੱਥੇ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਵਾ, ਇਹਦੇ ਪਿੱਛੇ ਕੀ ਕਾਰਨ ਆ?
ਸਭ ਤੋਂ ਪਹਿਲਾਂ ਹੀ ਫਤਿਹ ਪ੍ਰਵਾਨ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕਾਰਨ ਇੱਥੇ ਇਹ ਹੈ ਜੀ, ਸਾਡੀ ਸਿੱਖ ਕੌਮ ਦੇ ਪਿੱਠ ਦੇ ਵਿੱਚ ਛੁਰਾ ਮਾਰਦਾ ਆ ਰਿਹਾ ਬਾਦਲ ਪਰਿਵਾਰ ਬਹੁਤ ਟਾਈਮ ਤੋਂ। ਤੇ ਜਿਵੇਂ ਕਿ ਪਿਛਲੇ ਸਮੇਂ ਵਿੱਚ ਕੁਝ ਟਾਈਮ ਪਹਿਲਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ। ਬੇਅਦਬੀਆਂ ਕਰਨ ਤੋਂ ਬਾਅਦ ਸੰਗਤ ਪੂਰੇ ਰੋਸ ਵਿੱਚ ਸੀ, ਸੰਗਤ ਨੇ ਅਲੱਗ-ਅਲੱਗ ਥਾਵਾਂ ਤੇ ਧਰਨੇ ਵੀ ਲਾਏ, ਪਰ ਇਹਨਾਂ ਦੀ ਸਰਕਾਰ ਵਿੱਚ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਕੋਈ ਦੋਸ਼ੀਆਂ ਦਾ ਇਹਨਾਂ ਨੇ ਲੱਭਿਆ। ਕਿਉਂਕਿ ਕਾਰਨ ਇਹ ਸੀ ਇਹਨਾਂ ਨਾ ਲੱਭਣ ਦਾ, ਕਿਉਂਕਿ ਇਹ ਖੁਦ ਹੀ ਦੋਸ਼ੀ ਸੀ। ਜਿਵੇਂ ਕਿ ਹੁਣ ਸੱਚਾਈ ਸਾਹਮਣੇ ਆ ਚੁੱਕੀ ਆ, ਸਾਰੀ ਸੰਗਤ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸੱਚਾਈ ਪਤਾ ਲੱਗ ਚੁੱਕੀ ਆ ਵੀ ਇਹਨਾਂ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ, ਸਾਰਾ ਪਲਾਨ ਸੀ ਇਹ ਸਾਰਾ ਕੁਝ। ਸਰਸੇ ਵਾਲੇ ਨੂੰ ਮਾਫੀ ਵੀ ਇਹਨਾਂ ਨੇ ਦਵਾਈ ਆ। ਜਿਵੇਂ ਕਿ ਅੱਗੇ ਹੁਕਮਨਾਮਾ ਸਾਡਾ ਗੁਰੂ ਗ੍ਰੰਥ ਸਾਹਿਬ ਵਿੱਚੋਂ ਲਿਆ ਜਾਂਦਾ ਸੀਗਾ, ਤੇ ਉਹ ਹੁਣ ਹੁਕਮਨਾਮੇ ਇਹਨਾਂ ਦੀਆਂ ਜੇਬਾਂ ਚੋਂ ਨਿਕਲਦੇ ਆ, ਬਾਦਲ ਪਰਿਵਾਰ ਦੀ ਜੇਬਾਂ ਚੋਂ ਨਿਕਲਦੇ ਆ, ਨਾਗਪੁਰ ਤੋਂ ਨਿਕਲਦੇ ਆ। ਜਿਵੇਂ ਕਿ ਪਿੱਛੇ ਇਹਨਾਂ ਨੇ ਸਰਸੇ ਵਾਲੇ ਨੂੰ ਮਾਫੀ ਵੀ ਦਿੱਤੀ ਸੀ, ਉਸ ਤੋਂ ਬਾਅਦ ਵੀ ਰੋਸ ਪ੍ਰਦਰਸ਼ਨ ਕਾਫੀ ਹੋਏ ਸੀਗੇ। ਤੇ ਇਸ ਕਰਕੇ ਅੱਜ ਜਿਹੜਾ ਪੁਤਲਾ ਫੂਕਣ ਦਾ ਮੁੱਖ ਕਾਰਨ ਆ ਵੀ ਜਿਹੜੇ ਸਰ ਕੈਪਟਨ ਸਰਕਾਰ ਇਸ ਟਾਈਮ ਜਿਹੜੇ ਦੋਸ਼ੀ ਜਿਹਨਾਂ ਦੇ ਨਾਮ ਆਏ ਆ ਕਮਿਸ਼ਨ ਵਿੱਚ, ਇਹਨਾਂ ਦੀ ਸਾਰੀ ਰਿਪੋਰਟ ਵਿੱਚ ਨਾਮ ਆਏ, ਉਹਨਾਂ ਦੋਸ਼ੀਆਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਜਿਵੇਂ ਕਿ ਆਮ ਅਪਰਾਧੀ ਦੇ ਜਿਵੇਂ ਰਿਮਾਂਡ ਹੁੰਦਾ ਹੈ, ਕੋਈ ਵੀ ਅਪਰਾਧ ਕਰਦਾ ਤਾਂ ਰਿਮਾਂਡ ਹੁੰਦਾ, ਉਸੇ ਤਰ੍ਹਾਂ ਹੀ ਬਣਦੀ ਕਾਰਵਾਈ ਬਾਦਲ ਪਰਿਵਾਰ ਤੇ ਰਿਮਾਂਡ ਲਏ ਜਾਣ, ਇਹਨਾਂ ਦੀ ਸਾਰੀ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਰਹਿ ਗਈ? ਕਿਉਂਕਿ ਉਸ ਦਿਨ ਵਿਧਾਨ ਸਭਾ ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ, ਕਾਂਗਰਸ ਦੇ ਚਾਲੀ ਤੋਂ ਪੰਤਾਲੀ ਵਿਧਾਇਕ ਕਹਿ ਰਹੇ ਨੇ ਕਿ ਬਾਦਲ ਸਾਹਿਬ ਨੂੰ ਸਜ਼ਾ ਮਿਲਣੀ ਚਾਹੀਦੀ ਆ, ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ ਨੇ ਸਜ਼ਾ ਮਿਲਣੀ ਚਾਹੀਦੀ ਆ, ਸਿੱਧੂ ਸਾਹਿਬ ਕਹਿ ਰਹੇ ਨੇ ਸਾਰੇ ਤੱਥ ਸਾਡੇ ਕੋਲੇ ਮੌਜੂਦ ਨੇ। ਤੇ ਤੁਹਾਨੂੰ ਕੀ ਲੱਗਦਾ ਕਾਰਵਾਈ ਕਿਉਂ ਨਹੀਂ ਕਰ ਰਹੇ ਕੈਪਟਨ ਸਾਹਿਬ?
ਅਸੀਂ ਵੀ ਇਸ ਗੱਲ ਤੇ ਹੈਰਾਨ ਆ ਜੀ ਕਿ ਜਿਵੇਂ ਕਿ ਕੈਪਟਨ ਸਾਹਿਬ ਨੇ ਬਰਗਾੜੀ ਵਿੱਚ ਵੀ ਆ ਕੇ ਕਿਹਾ ਸੀ ਕਿ ਮੈਂ ਇਸ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ ਦੋਸ਼ੀਆਂ ਨੂੰ ਫੜੂੰਗਾ ਤੇ ਜਲਦ ਤੋਂ ਜਲਦ ਕਾਰਵਾਈ ਕਰਾਂਗਾ। ਜਿਵੇਂ ਇਹਨਾਂ ਨੇ ਦੋਸ਼ੀਆਂ ਦਾ ਨਾਮ ਤਾਂ ਲੈ ਜਾਂਦੇ ਆ ਸਾਰੇ, ਹੁਣ ਨਾਮ ਵੀ ਨਸ਼ਰ ਹੋ ਗਿਆ, ਪਰ ਸਮਝ ਨਹੀਂ ਆ ਰਹੀ ਕਿਉਂ ਇਸ ਚੀਜ਼ ਦੇ ਢਿੱਲ ਵਰਤ ਰਹੇ ਆ। ਇਸ ਲਈ ਅਸੀਂ ਇੱਥੇ ਰੋਸ ਮੁਜ਼ਾਹਰਾ ਕੀਤਾ ਹੈ ਤਾਂ ਕਿ ਜਲਦੀ ਕਾਰਵਾਈ ਕਰਨ। ਜੇ ਨਹੀਂ ਕਾਰਵਾਈ ਕਰਦੀ ਕੈਪਟਨ ਸਰਕਾਰ ਤੇ ਫਿਰ ਅਸੀਂ ਇਹਨਾਂ ਨੂੰ ਵੀ ਬਰਾਬਰ ਦਾ ਹੀ ਗੁਨੇਗਾਰ ਮੰਨਾਂਗੇ, ਕਿਉਂਕਿ ਜੇ ਗੁਨੇਗਾਰ ਪਹਿਲਾਂ ਤਾਂ ਲੁਕੇ ਹੋਏ ਨਾਮ ਸੀ ਹੁੰਦੇ, ਜੇ ਸਾਹਮਣੇ ਨਸ਼ਰ ਹੋ ਗਿਆ, ਜੇ ਫਿਰ ਵੀ ਕਾਰਵਾਈ ਨਹੀਂ ਕਰਦੇ ਤੇ ਇਹ ਵੀ ਬਰਾਬਰ ਦੇ ਗੁਨੇਗਾਰ ਹੋਣਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਰੋਸ ਪ੍ਰਦਰਸ਼ਨ ਹੋਰ ਵਧਾਵਾਂਗੇ, ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਫਿਰ ਜੇ ਇਹ ਕੈਪਟਨ ਸਰਕਾਰ ਨਹੀਂ ਇਹ ਕਾਰਵਾਈ ਕਰਦੀ, ਫਿਰ ਇਹਨਾਂ ਦੇ ਵੀ ਪੁਤਲੇ ਫੂਕੇ ਜਾਣਗੇ।
ਸਿੱਖ ਸੰਗਤ ਜੀ, ਇਹ ਬੇਨਤੀ ਆ ਜੀ, ਆਪਣਾ ਜਿਵੇਂ ਵਿਧਾਨ ਸਭਾ ਦੇ ਵਿੱਚ ਇਹ ਸਾਰੇ ਅ, ਵੀਰਾਂ ਦੇ ਸਾਰੇ ਜਨਤ ਆਪਣਾ ਮੀਡੀਆ ਦੇ ਸਾਹਮਣੇ ਤੇ ਹਰ ਸਰਕਾਰ ਨੂੰ ਵੀ ਪਤਾ ਲੱਗ ਗਿਆ, ਸਿੱਖ ਸੰਗਤਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਬਾਦਲ ਪਰਿਵਾਰ ਜਿਹੜਾ ਬਿਲਕੁਲ ਹੀ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਆ। ਤੇ ਇਹ ਉੱਥੇ ਸਾਰਾ ਕ- ਮਤਲਬ ਬਿਲਕੁਲ ਸਾਰੇ ਸਾਹਮਣੇ ਵੀ ਆਈ ਰਿਪੋਰਟ। ਤੇ ਜਿੰਨੇ ਵੀ ਕਾਂਗਰਸ ਦੇ ਐਮਪੀ ਆ, ਐਮਐਲਏ ਆ, ਉਹਨਾਂ ਸਾਰਿਆਂ ਨੇ ਪੂਰਾ ਝੋਲੀਆਂ ਅੱਡ ਅੱਡ ਕੇ ਸਿੱਧੂ ਵਰਗਿਆਂ ਨੇ ਉੱਥੇ ਕੈਪਟਨ ਦੇ ਅੱਗੇ ਅ, ਕੀਤੀ ਆ ਫਰਿਆਦ ਵੀ ਇਸ ਬਾਦਲ ਪਰਿਵਾਰ ਨੂੰ ਬਣਦੀ ਸਜ਼ਾ ਜਿਹੜੀ ਆ, ਉਹ ਇਹਨੂੰ ਦੋਸ਼ੀ ਪਰਿਵਾਰ ਹੋਣ, ਇਹ ਦੋਸ਼ੀ ਮੰਨੇ ਪਾਏ ਗਏ ਆ ਤੇ ਇਹਨਾਂ ਨੂੰ ਸਜ਼ਾ ਪੂਰੀ ਪੂਰੀ ਦਿੱਤੀ ਜਾਵੇ। ਤੇ ਕੈਪਟਨ ਸਾਹਿਬ ਅਜੇ ਵੀ ਪਤਾ ਨਹੀਂ ਕਿਉਂ ਚੁੱਪ ਮੌਨ ਧਾਰੀ ਬੈਠੇ ਆ। ਤੇ ਇਹਨਾਂ ਨੂੰ ਹੁਣ ਤੱਕ ਤਾਂ ਜੇਲ੍ਹਾਂ ਦੀਆਂ ਸਲਾਖਾਂ ਦੇ ਮਗਰ ਭੇਜ ਦੇਣਾ ਚਾਹੀਦਾ ਸੀ, ਪਰ ਪਤਾ ਨਹੀਂ ਕੀ ਗੱਲ ਆ, ਅੱਜ ਅਸੀਂ ਮਖੂ ਦੇ ਵਿੱਚ ਇਹ ਬਾਦਲ ਪਰਿਵਾਰ ਦਾ, ਮਜੀਠੀਆ ਦਾ, ਹਿੰਮਤ ਤੇ ਅਤੇ ਗੁਰਮੁਖ ਦਾ ਅਸੀਂ ਪੁਤਲਾ ਫੂਕਿਆ ਵਾ ਤੇ ਇੱਕ ਜਿਹੜਾ ਉਹ ਸੈਣੀ ਆ ਤੇ ਡੀਜੀਪੀ, ਉਹਨਾਂ ਦਾ ਵੀ ਪੁਤਲਾ ਫੂਕਿਆ ਵਾ। ਇਸ ਕਰਕੇ ਅਸੀਂ ਇਹ ਇੱਥੇ ਮਖੂ ਦੇ ਵਿੱਚ ਪੁਤਲਾ ਫੂਕਿਆ ਵਾ ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੈਪਟਨ ਨੇ ਕੋਈ ਢਿੱਲ ਮਾਰੀ ਇਸ ਗੱਲ ਤੋਂ, ਸਜ਼ਾ ਦੇਣ ਤੋਂ, ਇਹਨਾਂ ਨੂੰ ਨਾ ਸਲਾਖਾਂ ਪਿੱਛੇ ਕੀਤਾ ਗਿਆ, ਤੇ ਅਸੀਂ ਇਹਨਾਂ ਦੇ ਪੁਤਲੇ ਵੀ ਫੂਕਾਂਗੇ। ਵਾਹਿਗੁਰੂ ਜੀ ਕਾ।
ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ, ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜੋ ਬਰਗਾੜੀ ਮੋਰਚੇ ਦੀਆਂ ਤਿੰਨ ਮੰਗਾਂ ਹੈ, ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਜੇ ਸਰਕਾਰ ਇਹਨਾਂ ਮੰਗਾਂ ਤੋਂ ਕਿੰਤੂ ਪਰੰਤੂ ਕਰਦੀ ਏ, ਆਉਣ ਵਾਲੇ ਸਮੇਂ 'ਚ ਵੱਡੇ ਪੱਧਰ 'ਤੇ ਸੰਘਰਸ਼।